ਉਮੀਦ ਨਾਲ ਹੀ ਲੜੀ ਜਾਂਦੀ ਹੈ ਔਰ ਉਸੇ ਉਮੀਦ ਨਾਲ ਅਸੀਂ ਲੜ ਰਹੇ ਹਾਂ। ਲੱਗੇਗਾ ਪਤਾ, ਮੀਟਿੰਗ ਹੋਣ ਜਾ ਰਹੀ ਹੈ। ਜਦੋਂ ਮੀਟਿੰਗ ਨੇ ਕੰਪਲੀਟ ਹੋਣਾ ਹੈ, ਉਦੋਂ ਰਿਜ਼ਲਟ ਆਉਣੇ ਨੇ, ਕੀ ਉਹ ਕਿਹੋ ਜਿਹੇ ਆਉਂਦੇ ਨੇ, ਕਿੰਨੀ ਕੁ ਪੋਜ਼ਿਟਿਵਿਟੀ ਹੈ, ਉਸ ਪੋਜ਼ਿਟਿਵਿਟੀ ਦੇ ਵਿੱਚੋਂ ਹੀ ਪਤਾ ਲੱਗਣਾ ਹੈ ਤੇ ਉਸ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚ ਜੋ ਜੋ ਸਰਕਾਰ ਨੇ ਸਾਡੇ ਨਾਲ ਗੱਲ ਸਾਂਝੀ ਕੀਤੀ, ਜੋ ਰੱਖਿਆ ਸਾਨੂੰ ਦਿੱਤਾ, ਉਹ ਸਾਰਿਆਂ ਦੇ ਸਾਹਮਣੇ ਆਏਗਾ।
ਡੱਲੇਵਾਲ ਸਾਹਿਬ, ਜਿਸ ਤਰ੍ਹਾਂ ਦੀ ਬੈਰੀਕੇਡਿੰਗ ਕੀਤੀ ਹੋਈ ਹੈ, ਇਸ ਤਰ੍ਹਾਂ ਦੀ ਤੇ ਭਾਰਤ ਤੇ ਪਾਕਿਸਤਾਨ ਦੀ ਬੈਰੀਕੇਡਿੰਗ ਨਹੀਂ ਜਿਸ ਤਰ੍ਹਾਂ ਦੀ ਤੁਹਾਡੇ ਦਰਮਿਆਨ ਬਣੀ ਹੋਈ ਹੈ।
ਇਹਦਾ ਮਤਲਬ ਸਰਕਾਰ ਦੀ ਘਬਰਾਹਟ ਨਜ਼ਰ ਆ ਰਹੀ ਹੈ, ਸਰਕਾਰ ਦਾ ਡਰ ਹੈ ਇਹਦੇ ਚੋਂ। ਮੈਂ ਇਹਦੇ ਚ ਨਾਲ ਅਗਲੀ ਗੱਲ ਇਹ ਵੀ ਜੋੜ ਦਿਆਂ ਕਿ ਜਿਹੜੀਆਂ ਅਸੀਂ ਮੰਗਾਂ ਦੀ ਗੱਲ ਕਰਦੇ ਹਾਂ ਨਾ ਜੀ, ਇਹ ਮੰਗਾਂ ਨਹੀਂ ਗੀਆਂ, ਇਹ ਸਰਕਾਰ ਦੀਆਂ ਵੱਖ-ਵੱਖ ਸਮੇਂ ਤੋਂ ਸਾਡੇ ਨਾਲ ਮੰਨੀਆਂ ਜਾ ਚੁੱਕੀਆਂ ਮੰਗਾਂ ਦੀ ਕਮਿਟਮੈਂਟ ਹੈ।
ਕਿਸਾਨਾਂ ਦੀਆਂ ਨਵੀਆਂ ਮੰਗਾਂ ਨਹੀਂ ਹਨ, ਸਗੋਂ ਜਿਨ੍ਹਾਂ ਤੇ ਸਰਕਾਰ ਵੱਲੋਂ ਪਹਿਲਾਂ ਹੀ ਸਹਿਮਤੀ ਪ੍ਰਗਟਾਈ ਗਈ ਸੀ, ਉਹ ਮੰਗਾਂ ਲਾਗੂ ਕਰਾਉਣ ਲਈ ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਇਹ ਕਹਿਣਾ ਸੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦਾ। ਉਹ ਅੱਜ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਸਨ। ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਹਰਿਆਣਾ ਪੁਲਿਸ ਵੱਲੋਂ ਜੋ ਬੈਰੀਕੇਡ ਕੀਤੀ ਗਈ ਹੈ, ਉਸ ਤੋਂ ਲੱਗਦਾ ਹੈ ਕਿ ਸਰਕਾਰ ਉਹਨਾਂ ਦੀਆਂ ਮੰਗੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨਾ ਨਹੀਂ ਚਾਹੁੰਦੀ, ਇਸ ਕਰਕੇ ਇਸ ਤਰ੍ਹਾਂ ਦੇ ਕਦਮ ਪੁੱਟੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ 13 ਫਰਵਰੀ ਨੂੰ ਦਿੱਲੀ ਜਾਣ ਦੇ ਐਲਾਨ ਤੋਂ ਬਾਅਦ ਹਰਿਆਣਾ ਵੀ ਇਸ ਕਾਲ ਦਾ ਪੂਰੇ ਜ਼ੋਰ-ਸ਼ੋਰ ਨਾਲ ਸਮਰਥਨ ਕਰੇਗਾ। ਕਿਸਾਨਾਂ ਦੇ ਵੱਲੋਂ ਪੱਕੇ ਮੋਰਚੇ ਤੇ ਗੱਲਬਾਤ ਕਰਦੇ ਹੋਏ ਡੱਲੇਵਾਲ ਨੇ ਕਿਹਾ ਕਿ ਉਹਨਾਂ ਦਾ ਕੋਈ ਇਰਾਦਾ ਨਹੀਂ ਹੈ ਕਿ ਉਹ ਪੱਕਾ ਮੋਰਚਾ ਦਿੱਲੀ ਵਿੱਚ ਲਗਾ ਕੇ ਬੈਠਣ, ਪਰ ਜਿਸ ਤਰ੍ਹਾਂ ਪਹਿਲਾਂ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਅਣਦੇਖਿਆ ਕੀਤਾ ਗਿਆ ਸੀ, ਉਸ ਨੂੰ ਵੇਖਦੇ ਹੋਏ ਉਹਨਾਂ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ। ਚੰਡੀਗੜ੍ਹ ਵਿੱਚ ਹੋ ਰਹੀ ਮੀਟਿੰਗ ਤੋਂ ਬਾਅਦ ਕੋਈ ਅਗਲਾ ਫੈਸਲਾ ਲਿਆ ਜਾਏਗਾ। ਉੱਥੇ ਹੀ ਇਸ ਮੌਕੇ ਗੱਲਬਾਤ ਕਰਦੇ ਹੋਏ ਭਾਰਤੀ ਕਿਸਾਨ ਯੂਨੀਅਨ ਦੇ ਸੰਸਥਾਪਕ ਅਭਿਮਨਿਊ ਗੌੜ ਨੇ ਕਿਹਾ ਕਿ ਕਿਸਾਨਾਂ ਦੇ ਵੱਲੋਂ ਇੱਕ ਇਤਿਹਾਸਿਕ ਪ੍ਰੋਗਰਾਮ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਨੌਜਵਾਨ ਕਿਸਾਨ ਵੀ ਭਾਗ ਲੈ ਰਹੇ ਨੇ। ਉੱਥੇ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਹੈ, ਹਰਿਆਣਾ ਦੇ ਵਿੱਚ ਵੀ ਉਹ ਛਾਪੇਮਾਰੀ ਕੀਤੀ ਜਾ ਰਹੀ ਹੈ।
ਉਮੀਦ ਨਾਲ ਹੀ ਲੜੀ ਜਾਂਦੀ ਹੈ ਔਰ ਉਸੇ ਉਮੀਦ ਨਾਲ ਅਸੀਂ ਲੜ ਰਹੇ ਹਾਂ। ਲੱਗੇਗਾ ਪਤਾ, ਮੀਟਿੰਗ ਹੋਣ ਜਾ ਰਹੀ ਹੈ। ਜਦੋਂ ਮੀਟਿੰਗ ਨੇ ਕੰਪਲੀਟ ਹੋਣਾ ਹੈ, ਉਦੋਂ ਰਿਜ਼ਲਟ ਆਉਣੇ ਨੇ, ਕੀ ਉਹ ਕਿਹੋ ਜਿਹੇ ਆਉਂਦੇ ਨੇ, ਕਿੰਨੀ ਕੁ ਪੋਜ਼ਿਟਿਵਿਟੀ ਹੈ, ਉਸ ਪੋਜ਼ਿਟਿਵਿਟੀ ਦੇ ਵਿੱਚੋਂ ਹੀ ਪਤਾ ਲੱਗਣਾ ਹੈ ਤੇ ਉਸ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚ ਜੋ ਜੋ ਸਰਕਾਰ ਨੇ ਸਾਡੇ ਨਾਲ ਗੱਲ ਸਾਂਝੀ ਕੀਤੀ, ਜੋ ਰੱਖਿਆ ਸਾਨੂੰ ਦਿੱਤਾ, ਉਹ ਸਾਰਿਆਂ ਦੇ ਸਾਹਮਣੇ ਆਏਗਾ।
ਡੱਲੇਵਾਲ ਸਾਹਿਬ, ਜਿਸ ਤਰ੍ਹਾਂ ਦੀ ਬੈਰੀਕੇਡਿੰਗ ਕੀਤੀ ਹੋਈ ਹੈ, ਇਸ ਤਰ੍ਹਾਂ ਦੀ ਤੇ ਭਾਰਤ ਤੇ ਪਾਕਿਸਤਾਨ ਦੀ ਬੈਰੀਕੇਡਿੰਗ ਨਹੀਂ ਜਿਸ ਤਰ੍ਹਾਂ ਦੀ ਤੁਹਾਡੇ ਦਰਮਿਆਨ ਬਣੀ ਹੋਈ ਹੈ।
ਇਹਦਾ ਮਤਲਬ ਸਰਕਾਰ ਦੀ ਘਬਰਾਹਟ ਨਜ਼ਰ ਆ ਰਹੀ ਹੈ, ਸਰਕਾਰ ਦਾ ਡਰ ਹੈ ਇਹਦੇ ਚੋਂ। ਮੈਂ ਇਹਦੇ ਚ ਨਾਲ ਅਗਲੀ ਗੱਲ ਇਹ ਵੀ ਜੋੜ ਦਿਆਂ ਕਿ ਜਿਹੜੀਆਂ ਅਸੀਂ ਮੰਗਾਂ ਦੀ ਗੱਲ ਕਰਦੇ ਹਾਂ ਨਾ ਜੀ, ਮੰਗਾਂ ਨਹੀਂ ਗੀਆਂ, ਇਹ ਸਰਕਾਰ ਦੀਆਂ ਵੱਖ-ਵੱਖ ਸਮੇਂ ਤੋਂ ਸਾਡੇ ਨਾਲ ਮੰਨੀਆਂ ਜਾ ਚੁੱਕੀਆਂ ਮੰਗਾਂ ਦੀ ਕਮਿਟਮੈਂਟ ਹੈ। ਤੇ ਜਿਹੜੀ ਕਮਿਟਮੈਂਟ ਹੁੰਦੀ ਹੈ, ਸਰਕਾਰ ਜੇ ਕਮਿਟਮੈਂਟ ਤੋਂ ਵੀ ਭੱਜੇ ਤਾਂ ਫਿਰ ਤਾਂ ਮਤਲਬ ਗਈ ਗੁਜ਼ਰੀ ਤੇ ਇਹਨੂੰ ਕਿਹਾ ਜਾਂਦਾ ਕਿ ਮਰੇ ਤੇ ਮੁੱਕਰੇ ਦਾ ਕੋਈ ਦਾਰੂ ਨਹੀਂ।
ਤਾਂ ਇਸ ਦਾ ਮਤਲਬ ਸਰਕਾਰ ਜੇ ਕਮਿਟਮੈਂਟ ਵੀ ਪੂਰੀ ਕਰਨ ਤੋਂ ਭੱਜਣਾ ਚਾਹੁੰਦੀ ਆ ਤਾਂ ਹੀ ਬੈਰੀਕੇਡਿੰਗ ਹੈ ਨਾ। ਸਰਕਾਰ ਨੂੰ ਪਤਾ ਹੈ ਕਿ ਅਸੀਂ ਸਾਰੀਆਂ ਕਮਿਟਮੈਂਟਸ ਪੂਰੀਆਂ ਨਹੀਂ ਕਰਨੀਆਂ, ਲੋਕਾਂ ਨੇ ਦਿੱਲੀ ਵੱਲ ਨੂੰ ਚੱਲਣਾ, ਉਹਦੇ ਵਾਸਤੇ ਸਾਨੂੰ ਤਿਆਰੀ ਕਰਨੀ ਚਾਹੀਦੀ ਹੈ। ਨਹੀਂ ਤਾਂ ਕਮਿਟਮੈਂਟਾਂ ਨੇ, ਸਾਡੀ ਕੋਈ ਨਵੀਂ ਮੰਗ ਨਹੀਂ। ਜਿਹੜੀ ਕੋਈ ਨਵੀਂ ਮੰਗ ਹੈ ਸਾਨੂੰ ਕਹਿਣ ਨੂੰ ਪਾਸੇ ਕਰ ਦਿਓ, ਇਹ ਨਹੀਂ ਅਸੀਂ ਮੰਨਣੀ, ਕਮਿਟਮੈਂਟਾਂ ਸਾਡੀਆਂ ਮੰਨ ਲਓ।
ਡੱਲੇਵਾਲ ਸਾਹਿਬ, ਹਰਿਆਣਾ ਦੇ ਕਿਸਾਨ ਯੂਨੀਅਨ ਦਾ ਕੀ ਰਿਸਪੌਂਸ ਹੈ?
ਦੇਖੋ, ਹਰਿਆਣੇ ਦੀ ਕਿਸਾਨ ਯੂਨੀਅਨ ਦਾ ਰਿਸਪੌਂਸ ਛੱਡੋ ਜੀ, ਹਰਿਆਣਾ ਦਾ ਇਹ ਹਾਲਾਤ ਹੈ, ਮੈਨੂੰ ਲੱਗਦਾ ਜਦੋਂ ਇਧਰਲੇ ਪਾਸਿਓਂ ਕੂਚ ਦਾ ਐਲਾਨ ਹੋਣਾ, ਕਿਉਂਕਿ ਜੇ 13 ਤਰੀਕ ਨੂੰ ਹੋਣਾ, ਅਸੀਂ ਪੰਜਾਬ 'ਚ ਇਹਦਾ ਅਸਰ ਇਉਂ ਦਿਸ ਰਿਹਾ ਕਿ ਪੰਜਾਬ ਦੇ ਵਿੱਚੋਂ ਜਥੇਬੰਦੀਆਂ ਨੇ ਵੱਖ-ਵੱਖ ਆਪਦੇ ਇਲਾਕਿਆਂ 'ਚੋਂ ਬਾਰਡਰ ਦੇ ਨੇੜੇ ਆਉਣਾ, ਉਹ ਨਜ਼ਰ ਆ ਰਿਹਾ ਹੈ। ਲੇਕਿਨ ਹਰਿਆਣਾ ਵੀ ਤਿਆਰੀ 'ਚ ਹੈ, ਸਾਡੇ ਨਾਲੋਂ ਤੁਸੀਂ ਦੇਖਿਓ ਕਈ ਗੁਣਾ ਵੱਧ ਗਿਣਤੀ ਦੇ ਤਾਕਤ ਦੇ ਵਿੱਚ ਹਰਿਆਣਾ ਨਿਕਲੂਗਾ।
ਜੇ ਅੱਜ ਦੀ ਮੀਟਿੰਗ ਦੇ ਦਰਮਿਆਨ ਕੋਈ ਸਮਝੌਤਾ ਨਹੀਂ ਹੁੰਦਾ ਤੇ ਕੀ ਲੱਗਦਾ ਹੈ ਜੀ, ਕਿਸ ਤਰ੍ਹਾਂ ਦੀ ਰੂਪਰੇਖਾ ਰਹਿ ਸਕਦੀ ਹੈ ਅਗਲੀ?
ਦੇਖੋ, ਰੂਪਰੇਖਾ ਦੇ ਬਾਰੇ ਮੈਂ ਇੱਥੇ ਕੋਈ ਗੱਲ ਕਿਸੇ ਤਰ੍ਹਾਂ ਦੀ ਟਿੱਪਣੀ ਕਰਨੀ ਮੈਨੂੰ ਲੱਗਦੀ ਉਚਿਤ ਨਹੀਂ ਹੈ, ਕਿਉਂਕਿ ਮੈਂ ਇੱਕ ਉਹਦਾ ਹਿੱਸਾ ਐਸਕੇਐਮ ਦਾ ਵੀ ਔਰ ਦੋਨੇ ਫੋਰਮਾਂ ਦਾ। ਇਹ ਦੋਨੇ ਫੋਰਮ ਬੈਠਣਗੇ, ਬੈਠ ਕੇ ਵਿਚਾਰ ਕਰਨਗੇ। ਜਿਹੜਾ ਕੋਈ ਸਾਨੂੰ ਸਰਕਾਰ ਅੱਜ ਮੈਸੇਜ ਦੇਗੀ ਕਿ ਆਹ ਤੁਹਾਨੂੰ ਦਿੰਦੇ ਆ, ਆਹ ਨਹੀਂ ਦਿੰਦੇ, ਆਹ ਕਰਦੇ ਆ, ਜਿਹੜਾ ਜਿਹੜਾ ਕੁਝ ਵੀ ਸਾਡੇ ਸਾਹਮਣੇ ਹੈਗਾ ਸਾਰੇ ਬੈਠ ਕੇ ਚਰਚਾ ਕਰਾਂਗੇ।
ਪੱਕਾ ਮੋਰਚਾ ਲਗਾਇਆ ਜਾਏਗਾ ਜੀ ਦਿੱਲੀ?
ਦੇਖੋ, ਬੇਨਤੀ ਹੈ ਜੇ ਅਸੀਂ ਸਾਡਾ ਕੋਈ ਮੋਰਚਾ ਲਾਉਣ ਦਾ ਇਰਾਦਾ ਨਹੀਂ ਹੈ, ਲੇਕਿਨ ਜਿਹੇ ਜਿਹਾ ਬੀਜੇਪੀ ਦਾ ਪਿਛਲਾ ਐਕਸਪੀਰੀਅੰਸ ਰਿਹਾ, ਜਿਹੋ ਜਿਹਾ ਸਾਡੀ ਕੇਂਦਰ ਸਰਕਾਰ ਦਾ ਪਿੱਛੇ ਐਕਸਪੀਰੀਅੰਸ ਅਸੀਂ ਦੇਖਿਆ ਕਿ 13 ਮਹੀਨੇ ਬਹਾ ਕੇ ਫਿਰ ਇਹ ਕਿਹਾ ਵੀ ਅਸੀਂ ਮਤਲਬ ਤਿੰਨੇ ਕਾਨੂੰਨ ਵਾਪਸ ਲੈਣੇ ਆ, ਤੇ ਸਰਕਾਰ ਦੇ ਐਕਸਪੀਰੀਅੰਸ ਤੋਂ ਸੋਚ ਕੇ ਲੱਗਦਾ ਹੈ ਕਿ ਸਾਨੂੰ ਬਹਿਣਾ ਪੈ ਸਕਦਾ ਹੈ। ਉਹਦੇ ਲਈ ਜੇ ਅਸੀਂ ਉੱਥੇ ਬੈਠਣਾ ਹੈ ਫਿਰ ਕੌਣ ਰੋਟੀਆਂ ਖਵਾਏਗਾ ਜੀ? ਠੰਡ ਦਾ ਮੌਸਮ ਹੈ, ਕਿੱਥੇ ਵੀ ਲੋਕਾਂ ਨੂੰ ਕਮਰੇ ਕਿੱਥੇ ਮਿਲਣਗੇ, ਘਰ ਕਿੱਥੇ ਮਿਲਣਗੇ? ਜੇ ਸਾਡਾ ਅੱਜ ਲੱਖ ਲੋਕ ਜਾ ਰਹੇ ਨੇ, ਉਹਨਾਂ ਨੂੰ ਕਿੱਥੇ ਪਾਵਾਂਗੇ, ਕਿੱਥੇ ਪਾਵਾਂਗੇ? ਉਹਨਾਂ ਲਈ ਮਕਾਨਾਂ ਦੀ ਲੋੜ ਹੈ, ਉਹਨਾਂ ਨੂੰ ਰੋਟੀ ਪਾਣੀ ਦੀ ਲੋੜ ਹੈ, ਉਹ ਸਾਰਾ ਸਮਾਨ ਲੈ ਕੇ ਅਸੀਂ ਜਾ ਰਹੇ ਹਾਂ।
ਗੱਲ
ਡੱਲੇਵਾਲ ਸਾਹਿਬ, ਮੰਗਾਂ ਦੱਸੋ ਕਿਹੜੀਆਂ ਕਿਹੜੀਆਂ ਜਿਹੜੀਆਂ ਪੈਂਡਿੰਗ ਨੇ?
ਦੇਖੋ, ਪੈਂਡਿੰਗ ਮੰਗਾਂ ਤਾਂ ਬੜੀਆਂ ਸਪਸ਼ਟ ਨੇ ਕਿ ਇੱਕ ਤਾਂ ਅੰਦੋਲਨ ਜਦੋਂ ਸਾਡਾ ਸਸਪੈਂਡ ਹੋਇਆ, ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿਆਂਗੇ। ਇਹ ਵਾਅਦਾ ਸੀਗਾ ਕਿ ਕਿਸਾਨਾਂ ਦੇ ਪਏ ਕੇਸ ਵਾਪਸ ਲਵਾਂਗੇ। ਇਹ ਵਾਅਦਾ ਸੀਗਾ ਕਿ ਲਖੀਮਪੁਰ ਵਾਲਿਆਂ ਨੂੰ ਇਨਸਾਫ ਮਿਲੇਗਾ। ਇਹ ਵੀ ਵਾਅਦਾ ਸੀਗਾ ਕਿ ਬਿਜਲੀ ਸੋਧ ਬਿੱਲ ਅਸੀਂ ਦੁਬਾਰਾ ਸਟੇਕ ਹੋਲਡਰਸ ਦੇ ਨਾਲ ਗੱਲ ਕੀਤੇ ਬਿਨਾਂ ਨਹੀਂ ਲੈ ਕੇ ਆਵਾਂਗੇ। ਇਹ ਵੀ ਵਾਅਦਾ ਸੀਗਾ ਕਿ ਅਸੀਂ ਪੋਲੂਸ਼ਨ ਐਕਟ ਦੇ ਵਿੱਚੋਂ ਐਗਰੀਕਲਚਰ ਨੂੰ ਬਾਹਰ ਕੱਢਾਂਗੇ। ਇਹ ਸਾਰੇ ਸੀ। ਇਹ ਤੋਂ ਪਹਿਲਾਂ ਵਾਅਦਾ ਸੀ ਸਾਡੇ ਨਾਲ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, 2018 ਦਾ ਲਿਖਤ ਵਾਅਦਾ ਪਿਆ ਸਾਡੇ ਨਾਲ। ਸੋ ਸਾਰੇ ਜਿਹੜੇ ਵਾਅਦੇ ਨੇ ਸਰਕਾਰ ਸਾਡੇ ਨਾਲ ਕਰ ਚੁੱਕੀ ਹੈ।
ਚੜੂਨੀ ਸਾਹਿਬ ਨੇ
ਡੱਲੇਵਾਲ ਸਾਹਿਬ, ਵੀ ਸਾਰਾ ਦੇਸ਼ ਦਾ ਕਿਸਾਨ ਇੱਕ ਮੰਚ ਤੇ ਇਕੱਤਰ ਹੈ, ਪਰ ਚੜੂਨੀ ਸਾਹਿਬ ਦਾ ਇੱਕ ਬਿਆਨ ਆਇਆ ਵੀ ਸਾਨੂੰ ਤਾਂ ਕੋਈ ਸੱਦਾ ਪੱਤਰ ਨਹੀਂ ਮਿਲਿਆ, ਕਿ ਇਹਦੇ ਬਾਰੇ ਕੀ ਕਹਿਣਾ?
ਮੈਂ ਦੇਖੋ, ਸਾਡਾ ਬੜਾ ਸਪਸ਼ਟ ਹੈ ਕਿ ਅਸੀਂ ਪਿਛਲਾ ਜਿਹੜਾ ਸਾਡਾ ਇਤਿਹਾਸ ਰਿਹਾ ਹੈ ਸਕੀਮ ਦਾ, ਉਹ ਇਹ ਰਿਹਾ ਹੈ ਕਿ ਸਿਧਾਂਤਕ ਤੌਰ ਤੇ ਚੱਲੇ ਹਾਂ ਕਿ ਕਿਸੇ ਵੀ ਪੋਲੀਟੀਕਲ ਬੰਦੇ ਨੂੰ ਅਸੀਂ ਮੰਚ ਤੋਂ ਬੋਲਣ ਦਾ ਅਲਾਉ ਨਹੀਂ ਕੀਤਾ। ਉਹ ਹੁਣ ਵੀ ਸਾਡਾ ਕਾਇਮ ਹੈ। ਲੇਕਿਨ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਪਿਛਲੇ ਦਿਨਾਂ ਦੇ ਵਿੱਚ ਯੂਪੀ ਤੋਂ 10 ਜਥੇਬੰਦੀਆਂ ਮੇਰੇ ਕੋਲੇ ਦੁਆਬੇ 'ਚ ਗਈਆਂ ਨੇ ਸਾਨੂੰ ਇਸ ਮੋਰਚੇ ਨੂੰ ਸਮਰਥਨ ਦੇਣ ਵਾਸਤੇ ਕਿ ਜੀ ਅਸੀਂ ਤੁਹਾਡੇ ਨਾਲ ਰਲ ਕੇ ਅੰਦੋਲਨ ਕਰਨਾ ਚਾਹੁੰਦੇ ਹਾਂ। ਅਸੀਂ ਉਹਨਾਂ ਨੂੰ welcome ਕਿਹਾ।
ਮੈਂ ਕਹਿੰਦਾ ਜਿਹੜਾ ਵੀ ਉਹ ਕਿਹੜਾ ਉਹਨਾਂ ਨੂੰ ਕਿਹੜਾ ਅਸੀਂ ਦਰਖਾਸਤ ਭੇਜੀ ਹੈ, ਵਿਚਾਰੇ ਆਏ ਨੇ, ਲੇਕਿਨ ਇਹ ਜ਼ਰੂਰ ਹੈ ਕਿ ਰਾਜਨੀਤੀ ਨਹੀਂ ਹੋਣੀ ਚਾਹੀਦੀ ਇੱਥੇ। ਰਾਜਨੀਤੀ ਨੂੰ ਤੋਂ ਅਸੀਂ ਪਰੇ ਰਹਿ ਕੇ ਅੰਦੋਲਨ ਲੜਨਾ ਚਾਹੁੰਦੇ ਹਾਂ।
ਡੱਲੇਵਾਲ ਸਾਹਿਬ, ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਏ ਹੋ,
ਗੱਲ ਕੀਤੀ ਜਾਵੇ, ਸਿੱਧੂਪੁਰ ਯੂਨੀਅਨ ਵੱਲੋਂ ਲੋਕ ਸਭਾ ਨੂੰ ਲੈ ਕੇ ਕੋਈ ਰਣਨੀਤੀ ਬਣਾਈ ਗਈ ਹੈ?
ਨਹੀਂ, ਲੋਕ ਸਭਾ ਦੇ ਨਾਲ ਸਾਡਾ ਕੋਈ ਵਾਸਤਾ ਹੀ ਨਹੀਂ ਹੈ।
ਨਹੀਂ, ਚੋਣਾਂ ਆ ਰਹੀਆਂ, ਉਹਦੇ ਵਿੱਚ ਭਾਰਤਾਂ ਨੂੰ ਜਾਂ ਭਾਰਤੀ ਜਨਤਾ ਪਾਰਟੀ ਕਿਸੇ ਨੇ ਬਾਈਕਾਟ ਦਾ ਐਲਾਨ, ਕੁਛ ਇਸ ਤਰ੍ਹਾਂ ਦਾ ਕੋਈ ਗੱਲਬਾਤ?
ਨਹੀਂ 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 ਨਹੀਂ, ਹਜੇ ਕੁਛ, ਹਜੇ ਦੇਖੋ, ਹਜੇ
ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਏ ਹੋ, ਅੱਜ ਦੀ ਕਿਹੜੇ ਸੰਬੰਧ ਵਿੱਚ ਅਰਦਾਸ ਕੀਤੀ ਗਈ ਹੈ? ਦਿੱਲੀ ਨੂੰ ਜਾਣ ਦੀ ਕੀਤੀ ਗਈ ਹੈ ਜਾਂ?
ਨਹੀਂ, ਗੁਰੂ ਦੇ ਚਰਨਾਂ ਦੇ ਵਿੱਚ ਅਸੀਂ ਇਹ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਜਿਹੋ ਜਿਹੇ ਤਾਨਾਸ਼ਾਹ ਲੋਕਾਂ ਦੇ ਨਾਲ ਸਾਡਾ ਵਾਸਤਾ ਪਿਆ ਹੈ, ਇਹਨਾਂ ਨੂੰ ਸੁਮੱਤ ਬਖਸ਼, ਸ਼ਾਂਤੀਪੂਰਵਕ ਢੰਗ ਦੇ ਨਾਲ ਸਰਕਾਰ ਸਾਡੀਆਂ ਮੰਗਾਂ ਦੇ ਉੱਤੇ ਗੌਰ ਕਰੇ ਔਰ ਅਸੀਂ ਇਹਦੇ ਵਿੱਚੋਂ ਸਾਨੂੰ ਫਤਿਹ ਦੇ ਅਸੀਂ ਨਿਸ਼ਾਨ ਤੇ ਆਏ ਹਾਂ, ਸਾਨੂੰ ਇੱਥੋਂ ਫਤਿਹ ਹਾਸਲ ਹੋਵੇ।
ਡੱਲੇਵਾਲ ਸਾਹਿਬ, ਅੰਤ ਵਿੱਚ ਸਵਾਲ ਹੈ, ਪਹਿਲਾਂ ਦੇ ਵਾਂਗ ਜਿਹੜੀ ਅੱਜ ਦੀ ਮੀਟਿੰਗ ਦੀ ਵਿਚੋਲਗੀ ਪੰਜਾਬ ਦੇ ਮੁੱਖ ਮੰਤਰੀ ਕਰਨ ਜਾ ਰਹੇ ਨੇ ਜਾਂ ਡਾਇਰੈਕਟ ਹੀ ਹੋ ਰਹੀ ਹੈ ਮੀਟਿੰਗ ਤੁਹਾਡੀ?
ਨਹੀਂ, punjab sarkar ਮਤਲਬ ਦੇਖੋ ਵਿਚੋਲਗੀ ਕਹਿ ਲਓ ਜਾਂ ਮੀਡੀਏਟਰ ਕਹਿ ਲਓ ਜਾਂ ਮਤਲਬ ਅਗਲਿਆਂ ਨੇ ਸਾਡੇ ਕੋਲ ਤਾਂ ਸਗੋਂ ਇਹ ਗੱਲ ਆਈ ਹੈ ਕਿ ਜਿਸ ਦਿਨ ਮੀਟਿੰਗ ਸ਼ੁਰੂ ਹੋਈ ਹੈ, ਪਿਊਸ਼ ਗੋਇਲ ਜੀ ਨੇ ਆ ਕੇ ਸਗੋਂ ਇਹ ਕਿਹਾ ਕਿ ਸਾਡੇ ਕੋਲੇ ਜਦੋਂ ਤੁਹਾਡਾ ਮੰਗ ਪੱਤਰ ਗਿਆ, ਸਾਨੂੰ ਖਬਰਾਂ ਤੋਂ ਪਤਾ ਲੱਗਿਆ, ਅਸੀਂ ਫਿਰ ਭਗਵੰਤ ਮਾਨ ਜੀ ਨੂੰ ਕਿਹਾ ਵੀ ਤੁਸੀਂ ਸਾਡੀ ਇਹਨਾਂ ਨਾਲ ਗੱਲਬਾਤ ਕਰਾਓ। ਹੁਣ ਇਹ ਮੀਡੀਏਟਰ ਉਹਨਾਂ ਨੇ ਬਣਾਇਆ ਜਾਂ ਮੀਡੀਏਟਰ ਆਪ ਬਣੀ ਹੈ ਸਾਡੀ ਸਰਕਾਰ, ਇਹ ਉਹਨਾਂ ਨੂੰ ਪਤਾ, ਉਹਨਾਂ ਦੇ ਅੰਦਰ ਦੀ ਗੱਲ ਹੈ।
अभिमन्यु कोहाड़, भारतीय किसान नौजवान यूनियन के संयोजक। देखिए, जो 13 फरवरी का जो ये कार्यक्रम है वो बिल्कुल ऐतिहासिक कार्यक्रम होने जा रहा है और देश का किसान आर पार की लड़ाई लड़ने के लिए तैयार बैठा है। सरकार तानाशाही पे उतरी हुई है। हरियाणा में छापेमारी की जा रही है, घरों पे नोटिस चिपकाए जा रहे हैं, पेट्रोल पंपों को नोटिस दिए जा रहे हैं, लेकिन उसके बावजूद हरियाणा में पूरा जोश का माहौल है, जुनून का माहौल है। इंटरनेट बेशक बंद हो, लेकिन मैं आपके माध्यम से तमाम हरियाणा के, पंजाब के तमाम किसान भाइयों से प्रार्थना करना चाहता हूं कि जोश के साथ साथ हमें होश भी रखना है और हमारा मोर्चा अगर शांतिपूर्ण चलेगा तभी मोर्चा फतेह हो पाएगा। तो किसी भी तरह की हिंसा हमारी तरफ से नहीं होनी चाहिए। यदि अनजाने अनजाने में कोई हिंसा हमारी तरफ से हुई तो हमारे मोर्चे को कमजोर करेगी और सरकार को ताकतवर करेगी। इसलिए जो साथी मोर्चा फतेह करना चाहते हैं वो शांतिपूर्वक आगे बढ़े।
ਦਿੱਲੀ ਜਾਏਂਗੇ ਜੀ ਜਾਂ
100% 100% दिल्ली जा रहे हैं। आज यहाँ मत्था टेकने आए हैं, परमात्मा से, वाहिगुरु से आशीर्वाद लेने आए हैं और इसी आशीर्वाद के भरोसे दिल्ली की तरफ आगे बढ़ेंगे।
ਕਿਉਂਕਿ ਸਰਕਾਰ ਨੇ ਅਟਕਣੇ ਬਹੁਤ ਲਗਾਈ ਹੋਈ।
कोई बात नहीं है, उनकी तैयारी अपनी, हमारी तैयारी अपनी, हम भी फुल तैयारी में हैं।